ਉਹ ਕਹਿੰਦੀ ਫਿਰ ਕਤੂਰਾ ਲੈ ਕੇ ਆਉਣਾ ਸੀ ਇੱਕ।
ਕੌਣ ਕਹਿੰਦੀ?
ਮੰਮੀ ਕਹਿੰਦੀ।
ਉਹ ਲੱਕ ਤੂਰਾ ਸਿਰ ਚ ਮਾਰਨਾ ਭੈਣਾਂ ਦਾ ਗੂੰ ਕੌਣ ਚੱਕੂ?
ਉਹ ਤੂੰ ਚੱਕੇਂਗੀ?
ਸੁਮਨ ਸੁਮਨ ਚੱਕੂ।
ਚੱਕੇਂਗੀ?
ਹਾਂ
ਹਾਂ, ਇਹ ਕਹਿੰਦੀ ਚੱਟੂਗੀ।
ਯਾ ਮੈਂ
ਚਲੋ ਬਈ ਚੱਲ ਗਏ। ਭੈਣੇ ਚੱਲ। ਮੰਮੀ ਦਾ ਕੈਂਸਲ ਹੋ ਗਿਆ, ਮੰਮੀ ਨੂੰ ਹੱਥ ਨੇ ਦਵਾਈ ਦਵਾ ਲਿਆਵਾਂਗੇ। ਭੈਣੇ ਚੱਲ ਕਰਾਂ ਫਿਰ, ਹੁਣ ਤੇਰੀ ਵਾਰੀ ਆ ਗਈ ਪਹਿਲਾਂ, ਤੈਨੂੰ ਛੱਡ ਆਈਏ। ਮੰਮੀ ਨੂੰ ਦਵਾ ਕੇ ਲਿਆਉਣੇ ਹੱਥ ਨੇ ਦਵਾਈ। ਆ ਜਾ ਫਿਰ, ਨਾਲੇ ਰੈਂਕੂ ਨੇ ਲੈਣੀ ਆ, ਪੂਜਾ ਨੇ ਦਵਾਈ। ਭੈਣੇ ਆਇਆ ਕਰਾਂ, ਉੱਠਿਆ। ਮੰਮੀ ਦਾ ਆਇਆ ਫਿਰ ਮਾਮੇ ਨੇ ਵੀ ਆਉਣਾ ਵਾ।
ਅੱਛਾ।
ਹਾਂ, ਮਾਮੇ ਨੇ ਆਉਣਾ, ਮਾਮੇ ਨੇ ਫੋਨ ਲਾਤਾ ਵੀ ਮੈਂ ਆਉਣਾ, ਸੰਧਾਰਾ ਦੇਣ ਆਉਣਾ ਉਹ ਦੀਵਾਲੀ ਦਾ। ਆਪਾਂ ਵੀ ਜਾਣਾ ਸੰਧਾਰੇ ਲੈ ਕੇ। ਆਪਾਂ ਕਿੱਦਣ ਜਾਣਾ? ਆਪਾਂ ਕਿੱਦਣ ਜਾਣਾ?
ਆਪਾਂ ਚੱਲਾਂਗੇ 18 ਨੂੰ। ਵੀਹ ਦੀ ਤਾਂ ਦੀਵਾਲੀ ਆ
ਭੈਣੇ ਆ ਜਾ ਕਰਾਂ।
ਉਹ ਬਾਈ ਦੀ ਆ ਦੀਵਾਲੀ।
ਬਾਈ ਦੀ ਆ ਦੀਵਾਲੀ।
ਵੀਹ ਦੀ ਕਿਹਨੇ ਕਿਹਾ ਦੀਵਾਲੀ ਆ?
ਆ ਕੰਮੇ ਕਹੀਂ ਦੋ
ਬਾਈ ਦੀ ਆ ਬਾਈ।
ਉਹ ਕੰਮੇ
ਆ।
ਉਹ ਨਹੀਂ, ਦੋ ਦੀਵਾਲੀਆਂ ਥੋੜੋ ਹੁੰਦੀਆਂ।
ਦੋ ਕਿਹਨੇ ਕਿਹਾ ਤੂੰ
ਮੱਸਿਆ ਕਿਹੜੇ ਦਿਨ ਦੀ ਆ?
ਆ ਹੈਪੀ ਨੂੰ ਪਤਾ ਹੋਊ।
ਬਾਈ ਦੀ ਹੋਈ ਆ ਬਾਈ ਦੀ ਆ ਦੀਵਾਲੀ।
ਬਾਈ ਦੀ ਦੀਵਾਲੀ ਆ। ਮੈਨੇ ਦੋ ਕਿਵੇਂ ਬਣਾ ਦਗਾ ਦੀਵਾਲੀ?
ਕੰਮੇ ਕਹਿੰਦੀ ਇੱਕ ਵੀਹ ਦੀ ਇੱਕ ਬਾਈ ਦੀ ਆ
ਲੈ ਆਏ ਕਿਵੇਂ ਹੋ ਜੂ?
ਮਾਣੋ ਕੀ ਦੋ ਹੋਣੀਆਂ ਮਾਣੋ ਕੀ ਹੋਣੀਆਂ ਦੋ ਦੀਵਾਲੀਆਂ?
ਇੱਕੀ ਇੱਕੀ ਦੀ ਇੱਕੀ ਦੀ ਆ।
ਇੱਕੀ ਦੀ ਤਾਂ ਉੱਥੇ ਲਿਖੀ ਸੀ ਹਰਮੰਦਰ ਸਾਹਿਬ। ਕੰਮੇ ਭੈਣੇ ਨੇ ਦੋ ਮਨਾਉਣੀਆਂ ਦੀਵਾਲੀਆਂ।
ਅਠਾਰਾਂ ਉੱਨੀ ਨੂੰ ਚੱਲਦੇ ਆ ਉਹ।
19 ਨੂੰ ਦੇਵਾਂਗੇ ਇੱਧਰ
ਜੇ ਉਹ 17 ਨੂੰ ਆਉਂਦੇ ਆ। ਕੀ ਭਾਈ ਨਾ ਮਿੱਟੂ ਹੀ ਦੁਖਦੀ ਆ
ਪੜਦੇ ਨਾਲ
ਐ ਆ ਦੀਵਾਲੀ ਕਿੱਦਣ ਆ?
ਪਤਾ ਨੀ
ਲੈ।
ਕੈਲੰਡਰ ਛਾਪੇ ਨਾਨਕ ਸ਼ਾਹੀ।
ਚਲੋ ਵੀ ਤੜਕੇ ਆਉਂਦਾ ਉਹ ਵਾਲੀ ਤੋੜੀ, ਹੁਣ ਪੱਬੀਆਂ ਵਾਲੀ ਤੋੜ ਦੇ।
ਫੜ ਲੈ ਜਾ ਕੇ।
ਫੜ ਲਿਆ ਵੀ ਸ਼ਗਨ ਆਪਦਾ, ਫੇਰ ਕਹੇਂਗੀ ਦਿੱਤਾ ਰੇ ਡੈਡੀ ਨੇ।
ਫੜ ਲਿਆ
ਹਾਂ।
ਜਾਣਾ ਭੱਜਾ
ਜਾਓ ਸਾਦਾ ਡੈਡੀ ਸਾਦਾ ਡੈਡੀ
ਮੈਨੂੰ ਦੇ ਦੀ ਫੜ ਕੇ। ਇਹ ਆ ਚੋਬਰ ਪੂਰਾ ਪਲਿਆ ਹੋਇਆ, ਕਿਉਂ ਦੇਖਿਆ?
ਵਾਲਾ ਜੋ ਨਜ਼ਰ ਲਾ ਕੇ ਧਰ ਦੇਗਾ ਫੇਰ ਕਹਿ ਦੂਗੀ
ਦੇਖ ਤਾਂ ਜਮਾਂ ਨਹੀਂ ਕਹਿਣ ਦਿੰਦੀ ਕਿ ਇਹਨੂੰ ਤਾਂ ਕੁਛ।
ਹਮ। ਇੰਦਰ ਨੇ ਨਾ ਗੱਲਾਂ ਲਮਕਾਉਣ ਲਾ ਦੇਣੀਆਂ, ਬੁੱਲ ਡੌਗ ਜਿਹੜਾ ਕੁੱਤਾ ਹੁੰਦਾ ਉਹਦਾ
ਆਹੋ ਫਿਰ ਨਜ਼ਰ ਲਾ ਕੇ ਤਾਂ ਸੱਚ ਆਪਾਂ ਇੱਕ ਦਿਨ ਉੱਥੇ ਜਾ ਕੇ ਆਉਣਾ ਮੰਦਿਰ 'ਚ, ਆਪਣੇ ਕੜਾਹੀ ਦੇ ਕੇ ਆਉਣੀ ਆ।
ਓਏ ਆਪਾਂ ਸੱਚ ਕੁੱਤਾ ਲੈ ਕੇ ਆਈਏ।
ਹੋਰ ਟਾਈਫਾਇਡ ਦੀ
ਆਹੋ ਉਹ ਕੁਤੂਰਾ ਲੈ ਆਈਏ।
ਨਾ ਅਸੀਂ ਨੀ ਲਿਆਉਣਾ ਗਾ।
ਲਾ
ਲੈ ਲਿਆ।
ਮੁੜ ਕੇ ਤੁਸੀਂ ਚਲੇ ਜਾਓ, ਇੱਥੇ ਕਤੂਰਾ ਮੇਰੇ ਲੱਤ ਨਾ ਬੰਨ ਦਊਗਾ। ਹਾਂ ਕੋਈ ਪਤਾ
ਲਿਆਉਨੇ ਆ ਆਪਾਂ, ਲਿਆਉਨੇ ਆ।
ਡੈਡ ਨੂੰ ਪੁੱਛੋ ਕਤੂਰਾ ਲਿਆਈਏ।
ਬੱਕਰੀਆਂ ਲੈ ਕੇ ਆਉਣੀਆਂ?
ਹਾਂ।
ਬੱਕਰੀਆਂ ਨਹੀਂ ਲਿਆਉਣੀਆਂ?
ਬੱਕਰੀਆਂ ਲਿਆਉਣੀਆਂ।
ਆ ਡੈਡੀ, ਮੰਮੀ ਕਹਿੰਦੇ ਬੱਕਰੀਆਂ ਲੈ ਕੇ ਆਉਣੀਆਂ।
ਡੈਡ ਨਹੀਂ ਗਿਆ ਕਿ ਕਤੂਰਾ ਲਈ ਪੁੱਛ।
ਹੈ ਬੱਕ
ਮੰਮੀ ਤੇ ਜਾਣਾ ਨੀ
ਹੈ
ਚਾਰ ਬੱਕਰੇ ਨੇ।
ਹਾਂ।
ਇੱਕ ਬੱਕਰੀ ਆ।
ਉਹ ਕਹਿੰਦੀ ਫਿਰ ਕਤੂਰਾ ਲੈ ਕੇ ਆਉਣਾ ਸੀ ਇੱਕ।
ਕੌਣ ਕਹਿੰਦੀ?
ਮੰਮੀ ਕਹਿੰਦੀ।
ਉਹ ਲੱਕ ਤੂਰਾ ਸਿਰ ਚ ਮਾਰਨਾ ਭੈਣਾਂ ਦਾ ਗੂੰ ਕੌਣ ਚੱਕੂ?
ਉਹ ਦੇ ਉਹ ਕਰੀ ਜਾਂਦੀ ਆ। ਉਹ ਕਹਿੰਦਾ ਕਤੂਰਾ, ਡੈਡੀ ਕਹਿੰਦਾ ਸਿਰ 'ਚ ਬੰਨ, ਉਹ ਲੈਟਰਿਨ ਕੌਣ ਚੱਕੂਗਾ? ਤੂੰ ਚੱਕੇਂਗੀ?
ਸੁਮਨ ਸੁਮਨ ਚੱਕੂ।
ਚੱਕੇਂਗੀ?
ਹਾਂ
ਹਾਂ, ਇਹ ਕਹਿੰਦੀ ਚੱਟੂਗੀ।
ਯਾ ਮੈਂ
ਚੱਟੂ ਚੱਕੇਂਗੀ?
ਉਹ ਕਹਿੰਦੀ
ਇਹ ਚੋਬਰ ਨਰੇਗਾ ਵਾਲੇ ਨਰੇਗਾ ਵਾਲੇ ਆ ਮਾਮੇ ਦੀ ਮਾਮੇ ਦੀ ਭੈਣ ਆ ਬੈਠੀ ਆ।
ਚੱਲ ਜਾਓ ਯਾਰ ਮਾਮੇ ਨੇ ਆ ਜਾਣਾ। ਜਾਓ ਭੱਜ ਹੁਣ ਹੋਰ
ਤੇਰੀ ਲੱਤ ਤਾਂ ਠੀਕ ਆ ਨਾ?
ਇੱਧਰ ਇੱਦਾਂ ਕਰਤਾ
ਓਏ ਤਿਤਲੀ ਆ ਗਈ ਤਿਤਲੀ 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 ਤਿਤਲੀ
ਬਈ ਇੱਕ ਮੈਂ ਇੱਕ ਮੈਂ
ਬੈਠਦਾ ਤਾਂ ਉਹਦੇ ਟੋਆ ਰੂਈ ਚ
ਹਾਂ
ਉਹ ਲੱਤ ਠੀਕ ਆ ਤੇਰੀ?
ਹਾਂ ਦੁਕਾਨ ਆ ਨਾ ਅੱਛੀ ਆ ਸੱਜੀ ਆ ਆਹ ਤੇ ਸੁੱਜਿਆ ਵਿਆ ਦੇਖ।
ਹਾਂ ਕਿਹੜੀ ਆ ਹੁਣ ਤਾਂ ਉਹ ਦੁਖਦੀ ਤਾਂ ਆਹ। ਐਵੇਂ ਹੀ ਲੈ। ਹਾਂ ਉਹ ਤਾਂ ਬਿਨਾਂ ਦੱਸੇ ਉਹ ਜਿਹੜੀ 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 ਚੀਜ਼ ਠੀਕ ਹੋਵੇ ਉਹ ਤੇ ਕਦੇ ਨਹੀਂ ਬੋਤਲ ਲਵਾਈ ਦੀ ਹੁੰਦੀ।
ਕਦੋਂ ਮੈਂ ਉਹਨੂੰ ਕਿਹਾ ਸੀ ਮੈਂ ਪਾਸਾ ਦੁਖਦਾ ਮੇਰਾ ਸਾਰਾ ਰਹਿਣ ਦੇ ਪਾ ਦੇਗਾ ਇਹ।
ਹਾਂ ਦੇ ਆ ਲੈ। ਹਾਂ।
ਚਲ ਬੰਦ ਕਰੋ ਚਲੋ ਅਸੀਂ ਕਿਹੜਾ ਹੋਣਾ
ਯਾਰ ਅਸੀਂ ਨਹੀਂ ਜਾਣਾ ਸਾਡਾ ਘਰ ਆ। ਐਵੇਂ ਹੀ ਨਰੇਗਾ ਵਾਲੀਏ। ਲੋ ਬੁਲਾਵਾ ਆਇਆ ਹੈ ਕਾਲੇ ਨੇ ਬੁਲਾ। ਆ ਲੈ ਆ ਲੈ ਆ ਲੈ। ਕਾਲੇ ਬਾਈ ਨੇ ਸੱਦ ਲਿਆ ਕਹਿੰਦੇ ਪੱਬੀਆਂ ਨੂੰ। ਚੱਲ।
ਵੱਡਾ ਵੱਡਾ ਪੀਪੇ ਚ ਲਵਾ ਲਿਆ।
ਕੀ? ਅੰਬ? ਆ ਤੇ ਇਹਨਾਂ ਦੇ ਨੌ ਸੱਸ ਦੇ ਕੰਮ ਆ ਦੋਹਾਂ ਦੇ ਇਹ ਇਹ ਤਾਂ ਹੋਣਾ ਹੀ ਨਹੀਂ ਦੇਖੀ। ਆ ਦੇ ਉਰੇ ਉਰੇ ਆ ਉਰੇ ਆ। ਇਹਨਾਂ ਨੇ ਮੰਮੀ ਨੇ ਗਲੀਆਂ ਕੱਢਤੀਆਂ ਇਹਦੀ ਮਿੱਟੀ ਖੁਰ ਗਈ ਅੱਧੀ ਆ ਉਹਦੇ ਲੈ। ਉਹਦੇ।
ਅੱਛਾ
ਆ ਗਲੀਆਂ ਕੱਢ ਕੇ ਮੈਨੂੰ ਕਹਿੰਦੀ ਆ ਕੇ ਦੱਸੀ ਮੈਨੂੰ ਕਹਿੰਦੀ ਮੈਂ ਆਹ ਤੇ ਗਲੀਆਂ ਕੱਢ ਕੇ ਪਾਣੀ ਪਾਤਾ।
ਮੈਨੂੰ ਵੀ ਦਿਖਾਇਆ ਮੈਂ ਹੀ ਕਿਹਾ ਸੀ ਨਾ ਇਹ
ਜਦੋਂ ਮੈਂ ਦੇਖਿਆ ਮਿੱਟੀ ਖੁਰ ਗਈ ਇਹਦੀਆਂ ਜੜਾਂ ਨਿਕਲ ਆਉਣੀਆਂ ਐ ਤਾਂ।
ਨਹੀਂ ਪਤਾ ਕੀ ਆ ਇੱਥੋਂ ਆਪਾਂ ਪੱਟ ਦੇਣਾ ਇੱਥੇ ਲਾ ਦੇਣਾ ਬੂਟਾ।
ਲੋਕਾਂ ਨੇ ਹਰਾ ਵੀ ਬੜਾ ਵਾ ਸਾਰਾ ਕੁਝ
ਕਿੱਥੇ ਲਾ ਦੇਣਾ? ਇੱਥੋਂ ਗੱਡੀਆਂ ਲੰਘਦੀਆਂ ਇੱਥੇ ਬੂਟੇ ਲਾ ਦੇਣੇ ਆ। ਇੱਧਰ ਉੱਧਰ ਦੇਖਣਾ ਪੈਣਾ।
ਨਹੀਂ ਆਈ ਥਾਂ ਤੇ ਲਾ ਪਰ ਥੱਲੇ ਵੇ ਪੱਕਾ ਫਰਸ਼ ਆ ਨਾ।
ਇੱਥੇ? ਹਾਂ ਚੱਲ ਭੈਣੇ ਚੱਲ ਗਏ ਯਾਰ ਇਹ ਤਾਂ ਵਿਹਲੀਆਂ ਦੋਹੇ ਜਾਣੀਆਂ
ਡੂੰਘਾ ਪੱਟ ਕੇ ਲਾਉਣੇ ਆ ਇਹਨੂੰ ਚੱਲ।
ਨਾ ਇਹ ਉੱਥੇ ਕੁਛ ਲੈ ਲੋਕਾਂ ਨੇ ਹਰਾ ਵੀ ਬੜਾ ਵਾ।
ਆ ਜਾਓ। ਐ ਕਰ ਇੱਕ ਦਿਹਾੜੀ ਲਵਾ ਜਾ ਅੱਜ ਦੀ। ਇੱਥੇ ਆਪਾਂ ਬੀਜ ਦਿੰਦੇ ਆ। ਚੱਲ ਨਰੇਗਾ ਵਾਲੀਏ ਕਹੀ ਚੱਕ। ਆਈ ਨਹੀਂ ਨਹੀਂ ਮੇਰੀ ਬੁੱਗੀ ਐ ਤਾਂ। ਆ ਤੇ ਆਪਣਾ ਆ ਗਿਆ ਹੋਟਲ
ਇੱਥੇ ਇੱਥੇ ਕੀਤਾ ਸੀ ਮੰਗਣਾ ਆਪਾਂ।
ਇਹ ਤੂੰ ਬਸ ਗਾਂਹ ਜਾ ਗਈ ਆ ਗਲੀ ਮੁੜਦੀ ਆ। ਉਹ ਉੱਥੋਂ ਮੁੜੂ ਟਾਇਰਾਂ ਵਾਲਿਆਂ ਕੋਲੋਂ।
ਹੈਂ
ਉਹ ਗਾਂਹ ਤੋਂ ਗਲੀ ਮੁੜਦੀ ਆ। ਆਹ ਲਿਖਿਆ ਵੀ ਆ ਵੀ ਆ। ਬੋਰਡ ਵੀ ਲਾਇਆ ਪਿਆ ਉਹਦੇ ਆਦੇ ਆਈ ਕੇਅਰ ਸੈਂਟਰ। ਆਹ ਦੇ ਬਸ ਆਹ ਗਲੀ ਮੁੜ ਜਾਣੀ ਆ ਨਾਲ ਦੀ ਦੇ ਉਹ ਸਾਹਮਣੇ ਡਾਕਟਰ ਦਾ ਘਰ ਆ ਗਿਆ।
ਅੱਗੇ ਉਹ ਤਾਜਪੁਰ ਵਾਲੀ ਸੜਕ ਤੇ ਸੀ।
ਹਾਂ।
ਹੁਣ ਇੱਧਰ ਇਹ ਇੰਦਰਜੀਤ ਨੂੰ ਪਤਾ ਸੀ ਮੈਨੂੰ ਤਾਂ ਪਤਾ ਵੀ ਨਹੀਂ ਸੀ।
ਹੁਣ ਤਾਂ ਆਪਦੇ ਘਰ ਹੀ ਆ ਗਿਆ ਇਹ ਘਰ ਹੀ ਆ ਇਹਦਾ।
ਆਹ ਸਾਹਮਣੇ।
ਹਾਂ ਚਲ।
ਇਹ ਮੰਮੀ ਇੱਧਰ ਆ ਗਏ ਹਾਂ ਉੱਥੇ ਤਾਂ ਕਹਿੰਦਾ ਬੰਦ ਕਰਤੀ
ਹੂੰ।
ਇਹ ਅੱਖਾਂ 'ਤੇ ਖਾਰਿਸ਼ ਤਾਂ ਨਹੀਂ ਹੁੰਦੀ ਖਾਰਿਸ਼ ਤਾਂ ਨਹੀਂ
ਹੈ ਖਾਲ ਹਾਂ ਖਾਲ ਹੁੰਦੀ ਜਦੋਂ ਪਾਣੀ ਬਾਹਰ ਪੈਂਦਾ ਖੱਬੀ ਅੱਖ ਚ ਇਹ ਮੇਰਾ ਖਿਆਲ ਖਾਲੀ ਪਹਿਲਾਂ ਹੀ ਇਹਦਾ ਹੀ ਲੈਂਸ ਪਾਇਆ ਸੀ ਆਪਾਂ ਖੱਬੀ ਦਾ ਹਾਂ ਪਹਿਲਾਂ ਪਾਇਆ ਸੀ ਖੱਬੀ ਦਾ ਤਾਂ ਮੁੜ ਕੇ ਅੱਠਵੇਂ ਦਿਨ ਬਾਅਦ ਚ ਪਤਾ।
ਅੱਛਾ ਪਹਿਲਾਂ ਹੋਇਆ ਸੀ।
ਬਸ ਇੱਕ ਟਾਈਮ ਹੋ ਜਾਂਦੇ ਦੋਨਾਂ ਟਾਈਮ ਸਰ ਜਾਂਦਾ ਦਵਾਈ ਨਾਲ ਦੋਨਾਂ
ਨਾ ਇਹਦੇ ਡੈਡੀ ਦੀ ਵੀ ਆ ਉਹ ਵੀ ਕਹਿੰਦੇ ਸੀ ਕਹਿੰਦੇ ਦੋ ਸ਼ੀਸ਼ੀਆਂ ਵੱਧ ਹੀ ਲਿਆਇਓ।
ਕੋਈ ਨਹੀਂ ਦੋ ਦੋ ਸ਼ੀਸ਼ੇ ਦੇ ਦੇਣਾ ਉਹੀ ਪਾ ਦਿਆ ਕਰਨਗੇ ਨਾਲ।
ਹਾਂਜੀ ਹਾਂਜੀ। ਨਾਲੇ ਐਂ ਤਰਕ ਤਰਕ ਪਾਣੀ ਡਿੱਗਦਾ ਵਾ।
ਹੋਰ
ਅਲਰਜੀ ਆ ਬਾਕੀ ਧੂੜ ਧਾੜ ਵੱਧ ਉੱਡਦੀ ਆ ਨਾ। ਹੁਣ ਹੁਣ ਤਾਂ ਹੁਣ ਤਾਂ ਬਾਹਲੀ ਉੱਡਣੀ ਆ ਜੀ।
ਹੋ ਜਾਂਦਾ ਨਾ। ਹਾਂ ਦੋ ਟਾਈਮ ਪਾ ਦੇ ਦਵਾਈ ਇਹ।
ਝੋਨੇ ਦਾ ਕਰਕੇ ਹੁਣ ਤਾਂ।
ਹਾਂਜੀ।
ਦੋ ਦੋ ਸ਼ੀਸ਼ੇ ਦੇ ਦੋ ਬਸ।
ਹੋ।
ਆਹਾ।
ਦੋ ਜਿਹੜੀਆਂ ਸ਼ੀਸ਼ੀਆਂ ਇਹ ਆਹੋ ਦੋ ਦੋ ਆ।
ਚਾਰ ਆ। ਹਾਂ।
ਇਹ ਪਾਉਣੀਆਂ ਦੋ ਟਾਈਮ ਦੋ ਦੋ ਬੂੰਦਾਂ ਦੋਹਾਂ ਦੀਆਂ। ਲਿਖਿਆ ਹੋਇਆ ਉੱਤੇ।
ਆ ਦਸ ਦਸ ਪੰਦਰਾਂ ਪੰਦਰਾਂ ਮਿੰਟ ਨੂੰ ਤੋਂ ਹਾਂ।
ਨਹੀਂ। ਨਾਲ ਹੀ ਮੈਨੂੰ ਲੱਗਦਾ। ਅੱਜ ਤਾਂ ਫਿਰ ਮਾਮਾ ਆਇਆ ਸੀ ਐ ਕੁੜੀ ਦਾ। ਇਧਰ
ਦੋਨੇ ਮਾਮੇ ਇਕੱਠੇ ਹੋ ਗਏ ਮੇਰਾ ਮਾਮਾ ਵੀ ਆਇਆ ਤੁਹਾਡਾ ਵੀ ਆਇਆ ਹਾਂ
ਮੇਰਾ ਮਾਮਾ ਵੀ ਆਇਆ ਸੀ। ਐ ਮੰਮੀ ਦਾ ਭਾਈ ਵੀ ਆਇਆ ਸੀ ਅੱਜ।
ਦੋਨੇ ਮਾਮੇ ਇਕੱਠੇ ਹੋ ਗਏ ਝਾਤੀ ਮਾਮਾ ਹਜੇ ਬੈਠਾ ਹੀ ਅਸੀਂ ਚਾਹ ਪੀਂਦੇ ਸੀ।
ਹਾਂ।
ਗੇਟ ਖੜਕਿਆ ਮੈਂ ਕਿਹਾ ਪਤਾ ਨਹੀਂ ਕੌਣ ਆ।
ਹੂੰ। ਹੂੰ।
ਜਦੋਂ ਮੈਂ ਮੰਮੀ ਨੂੰ ਕਿਹਾ ਜਦ ਦੇਖਿਆ ਉਦੋਂ ਨਿਰਮਲ ਮਾਮਾ ਆ ਗਿਆ।
ਹੂੰ। ਚਲੋ ਜੀ।
ਦੋਨੇ ਮਾਮੇ ਇਕੱਠੇ ਹੋ ਗਏ। ਫਿਰ
ਮਾਮੇ ਨੇ ਪੁੱਛਿਆ ਨਹੀਂ ਵੀ ਕਿੱਧਰ ਨੂੰ ਗਿਆ?
ਪੁੱਛਦੇ ਸੀ ਮੈਂ ਕਿਹਾ ਬੰਦੇ ਨੂੰ ਮਿਲਣਾ ਸੀ ਕਿਸੇ ਨੂੰ।
ਹੂੰ।
ਘੰਟਾ ਘੰਟਾ ਕੀ ਬੈਠੇ ਦੋਨੇ ਹੂੰ ਦੀਵਾਲੀ ਲੈ ਕੇ।
ਦੀਵਾਲੀ?
ਆਹੋ ਤਾਂ ਉਹਨਾਂ ਨੂੰ ਦੱਸ ਦਿਆ ਕਰੋ।
ਆਮਨੇ ਭੈਣੇ ਕਹਿੰਦੇ ਸੀ ਹਾਂਜੀ ਦੱਸ ਦਿਓ ਮੈਨੂੰ ਫੋਨ ਕਰ ਦਿਓ ਪਹਿਲਾਂ।
ਮੁੜ ਕੇ ਮੁੜ ਕੇ ਮੈਂ ਤੁਹਾਡਾ ਲਾਂਭਾ ਨਹੀਂ ਦਿੰਦੇ ਫਿਰ
ਭੈਣੇ ਕਹਿੰਦੇ ਵੀ ਲੰਚ ਟਾਈਮ ਜਿਹਾ ਦੇਖ ਕੇ ਆਇਓ।
ਮੈਂ ਤਾਂ ਆਪ ਆਪਦੀ ਨਿਗਾਹ ਚੈੱਕ ਕਰਾ ਕੇ ਆਇਆ ਸੀ। ਮੈਂ ਤਾਂ ਆਪ ਸਿਰ ਨਿਕਲਦਾ ਸੀ ਅੱਧਾ।
ਕੀ ਕਹਿੰਦਾ ਡਾਕਟਰ ਉਹੀ ਤਾਂ ਹੋਇਆ
ਜਮਾਂ ਸਹੀ ਹੈ ਨਿਗਾਹ ਤਾਂ ਮੇਰੀ। ਮੈਂ ਕਿਹਾ ਵਹਿਮ ਜਿਹਾ ਕੱਢ ਲਈ।
ਇਹਨੂੰ ਇੱਥੇ ਨਹੀਂ ਕਰਨਾ।
ਅੱਧਾ ਸਿਰ ਬਾਹਲਾ ਦੁਖਦਾ ਰਹਿੰਦਾ ਯਾਰ।
ਕਰ ਲੋ ਕਰ ਲੋ ਆਹ ਸੇਮੀਆਂ ਲਾ ਦੋ।
ਹੁਣ ਆਪ ਹੀ ਹਟ ਜਾਂਦਾ 2 ਘੰਟੇ ਬਾਅਦ ਕਈ ਵਾਰੀ ਲੱਗ ਜਾਂਦਾ।
ਆਹ ਬਾਹਲੀ ਹੋਈ ਤੇੜ ਆ ਗਈ ਹੈ
ਉਹੀ ਆ ਹੋਰ ਆਪਣੇ ਸਾਰਾ
ਇਹ ਪਤਾ ਤੇੜ ਕਾਹਤੋਂ ਆਈ ਹੈ ਮੈਡਮ ਜੀ? ਮੈਡਮ ਜੀ ਜਦੋਂ ਤੁਸੀਂ ਇਹਦੇ ਉੱਤੇ ਰੱਖ ਕੇ ਗੁੜ ਭੰਨਦੇ ਹੋ ਜੀ ਇਹ
ਉਹਦੇ ਨਾਲ
ਨਹੀਂ ਉਹਦੇ ਨਾਲ ਤਾਂ ਨਹੀਂ।
ਚਕਲੇ ਨਾਲ ਆਉਂਦੀ ਹੈ ਮੈਡਮ ਜੀ ਟੇਪ।
ਨਹੀਂ ਨਹੀਂ।
ਉਹ ਨਹੀਂ ਆਉਂਦੀ ਹੈ ਮੰਮੀ ਚਕਲੇ ਨਾਲ ਹੀ ਆਉਂਦੀ ਆ।
ਉਹਦੇ ਨਾਲ ਹੀ ਆਉਂਦੀ ਆ ਪੱਖਾ ਇਹ ਨਾ ਟਾਇਲ ਦਾ ਹੀ ਨੁਕਸਾਨ ਆ ਪੱਖਾ ਦੇ ਸੈਲਫ ਤੇ ਟਾਇਲ ਨਹੀਂ ਲਵਾਉਣਾ ਆਪਾਂ ਇਕੱਠੀ ਚੇਂਜ ਕਰਾਵਾਂਗੇ ਹੁਣ।
ਹੂੰ। ਵਾਹਿਗੁਰੂ ਜੀ।
ਬਾਅਦ ਇੱਧਰ ਵੀ ਆ ਗਈ।
ਇੱਧਰ ਆ ਮੰਮੀ ਨੂੰ ਪਤਾ ਹੀ ਹੈ ਤਾੜ ਤਾੜ ਜਦੋਂ ਚੱਲਦਾ ਨਾ ਬੇਲਣਾ ਗੁੜ ਤੇ ਉਦੋਂ ਆਉਂਦੀ ਹੈ ਕਾਹਦੇ ਨਾਲ ਰੋਟੀ ਅੱਜ?
ਇਹ ਤਾਂ ਪਹਿਲਾਂ ਦੀ ਆ।
ਆਲੂ ਮਟਰ।
ਵਾਓ।
ਓਹੋ।
ਡਰ ਗਈ ਸੀ?
ਬਸ। ਕਮਲੀ ਆ ਇਹ।
ਹੋਰ ਇਹ ਪਾਗਲ ਕਿੱਥੇ ਹੁੰਦੇ ਆ?
ਛੱਬੋ ਹੁਣੀ ਕਿੱਥੇ ਕੁ ਪਹੁੰਚ ਗਏ? ਲਾਇਆ ਨਹੀਂ ਫੋਨ ਮਾਨ?
ਅੱਧ ਟੱਪ ਗਏ ਸੀ।
ਫੋਨ ਲਾਇਆ ਸੀ? ਫੋਨ ਲਾ ਕੇ ਦੇਖਿਆ ਕਿੱਥੇ ਪਹੁੰਚ ਗਏ ਬਹਾਦਰ ਹੁਣੀ?
ਡੈਡੀ ਨੂੰ ਰੋਟੀ ਫੜਾਇਓ।
ਫੜਾਇਆ ਉਹਨੇ। ਹੈਂ ਦੇਖ ਫੁੱਲਮੀ ਰੋਟੀ।
ਅਰੇ ਵੀ ਕਦੇ ਟੇਕ ਕੇ ਬਹਿ ਜਾ ਕਰ ਸਾਰਾ ਦਿਨ ਤੁਰੇ ਹੀ ਫਿਰਦਾ ਰਹਿਣਾ ਤੁਰੇ ਹੀ ਫਿਰਦਾ ਰਹਿਣਾ। ਜੀ ਨੀ ਲੱਗਦਾ। ਹਾਂ ਪਤਾ ਨੀ ਕੀ ਭੌਰੀ ਆ ਪੈਰਾਂ ਦੇ ਥੱਲੇ ਜਿਹੜਾ।
ਹਾਂ ਭੌਰੀ ਭੌਰੀ ਕਾਹਦੀ ਇੱਕ
ਹਾਂ ਫਰਕਦਾ ਰਹਿਣਾ ਪੈਰਾਂ ਨੂੰ ਸਾਰਾ ਦਿਨ ਜਾਣਾ ਹੀ ਜਾਣਾ।
ਲੈ ਕਿਉਂ ਬਈ?
ਹਾਂ।
ਇੱਕ ਦਿਨ ਜਾਣਾ ਸੀ ਫਿਰ ਹੋਰ ਪਿੰਡ ਚਲੇ ਗਏ ਹੋਰ ਪਿੰਡ।
ਚੱਲ।
ਆਹੋ ਤੁਸੀਂ ਸੋਈਆਂ ਹੀ ਜਾ ਵੜੇ ਜਾਣਾ ਹੈਪੀ ਕੋਲੇ ਹੀ ਪੱਬੀਆਂ ਕਹਿੰਦੇ।
ਹਾਂ ਜਾ ਉਹਨੇ ਸੋਹਣੀ ਜਾ ਕੇ ਪੁੱਛਦਾ ਫਿਰ।
ਗੁੱਡ ਮਾਰਨਿੰਗ ਸਾਰਿਆਂ ਨੂੰ ਜੀ। ਸੂਰਜ ਮਿੱਠੀ ਮਿੱਠੀ ਲੋ ਤੇ ਹੁਣ ਆਪਾਂ ਚੱਲਦੇ ਹਾਂ ਥੱਲੇ ਦੇਖਦੇ ਹਾਂ ਕੀ ਬਣ ਰਿਹਾ ਅੱਜ। ਰਸੋਈ। ਵਾਹ ਜੀ ਵਾਹ ਗੁੱਡ ਮਾਰਨਿੰਗ ਕੀ ਚਾੜਦਾ ਅੱਜ?
ਮੂਲੀਆਂ ਦੀਆਂ ਰੋਟੀਆਂ।
ਹੂੰ?
ਮੂਲੀਆਂ ਦੀਆਂ।
ਮੂਲੀ ਵਾਲੀਆਂ ਰੋਟੀਆਂ। ਬੱਲੇ ਬੱਲੇ ਬੱਲੇ।
ਮੂਲੀ ਵਾਲੀ ਪਰੌਂਠੀ।
ਪੱਕੀਆਂ ਤਾਂ ਨਹੀਂ ਕੱਚੀਆਂ ਨਾ ਮੂਲੀਆਂ?
ਹੂੰ ਮੂਲੀਆਂ ਤਾਂ ਵਧੀਆ ਉਵੇਂ ਨਹੀਂ ਆਉਣ ਲੱਗੀਆਂ ਹਨਾ ਹਜੇ।
ਉਵੇਂ ਕਿਵੇਂ ਨਹੀਂ ਆਉਣ ਲੱਗੀਆਂ?
ਵੀ ਉਹ ਚਿੱਟੀਆਂ ਚਿੱਟੀਆਂ।
ਹੂੰ, ਇਹ ਕਿਉਂ? ਇਹ ਖੱਟੀਆਂ ਵਾ?
ਇਹ ਸਟੋਰੀ ਆ।
ਨਹੀਂ ਸਟੋਰ ਵਾਲੀਆਂ ਥੋੜ੍ਹਾ ਮੂਲੀਆਂ ਥੋੜ੍ਹਾ ਸਟੋਰ 'ਚ ਰਹਿੰਦੀਆਂ ਹੁੰਦੀਆਂ ਕਮਲੀਏ।
ਹੂੰ।
ਮੂਲੀਆਂ ਤਾਂ ਤਾਜ਼ੀਆਂ ਹੀ ਹੁੰਦੀਆਂ।
ਫਿਰ ਐਂ ਕਦੋਂ ਬਿੰਗੀਆਂ ਜੀ
ਵਿੰਗੀਆਂ ਹੀ ਹੁੰਦੀਆਂ ਮੂਲੀਆਂ ਹੁਣ ਸਿੱਧੀ ਮੀ- ਮੂਲੀ ਨੂੰ ਗਾਹਾਂ ਗੁਣੀਏ 'ਚ ਹੁੰਦੀ ਹੈ ਮੂਲੀ ਲਾਈ ਵੀ ਸਿੱਧੀ ਕੋਈ
ਆਪਾਂ ਵੀ ਬੀਜੀਏ ਉੱਧਰ।
ਬੀਜ ਦਿੰਦੇ ਅੱਜ।
ਅੱਜ ਤਾਂ ਆਪਾਂ ਜਾਣਾ।
ਅੱਜ ਤਾਂ ਪਰ ਜਾਣਾ। ਹੁਣ ਤਾਂ ਦੀਵਾਲੀ ਤੋਂ ਬਾਅਦ।
ਕੱਲ ਨੂੰ ਵੀ ਜਾਣਾ ਕੱਲ ਨੂੰ ਵੀ ਜਾਣਾ ਪਰਸੋਂ ਨੂੰ ਵੀ
ਦੀਵਾਲੀ ਤੋਂ ਬਾਅਦ ਹੀ ਟਾਈਮ ਲੱਗੂ ਹੁਣ।
ਹੁਣ ਤਾਂ ਸਾਰੇ ਦਿਨ ਬੁੱਕ ਆ।
ਹੂੰ। ਮੰਮੀ ਹੁਣੀ?
ਮੰਮੀ ਮੈਨੂੰ ਲੱਗਦਾ ਬਾਹਰ ਹੀ ਘਰੇ ਸ਼ਾਇਦ।
ਬਾਹਰਲੇ ਘਰੇ?
ਹੂੰ ਪਤਾ ਨਹੀਂ ਮੈਨੂੰ
ਕੀ ਕਰੀ ਜਾਂਦੀ? ਉਹ ਲਾ ਉਹ ਲੈ ਬੀਬੀ ਅਮਰਜੀਤ ਕੌਰ ਤਾਂ ਅੱਜ ਉਹ ਲੈ ਖੱਚਦਾ ਕੰਮ ਨੂੰ। ਚੱਕ ਤੇ ਫੱਟੇ ਅੱਜ ਤਾਂ ਹੈ। ਬੱਲੇ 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 ਬਈ। ਗੁੱਡ ਮਾਰਨਿੰਗ ਜੀ।
ਹੂੰ
Good morning good morning good morning ਝਾੜੂ ਚੱਕ ਦਾ ਟਾਈਮ ਨਹੀਂ।
ਹੂੰ ਹੋਰ ਸੁੰਬਰਨਾ ਨੀ
ਹਾਂ।
ਸੁੰਬਰਨਾ
ਸੋਹਣੇ ਨੇ ਸੁੰਬਰ ਦੇਣਾ ਸੀਗਾ।
ਲਾ
ਹੂੰ?
ਹਮ, ਬਸ ਹੁਣ ਮੇੜ ਤਾਂ ਸਾਹਮਣੇ ਉਸ ਦਿਨ ਤਾਂ ਮੈਂ ਸਾਰਾ ਮੇੜ ਤਾਂ।
ਉਹ ਵੀ ਮੂਲੀਆਂ ਕੱਦੂਕਸ ਕਰੀ ਜਾਂਦੀ ਹੈ ਆ ਇੱਥੇ ਕਿਆਰੀ 'ਚ ਵੀ ਲਾਈਏ ਹੁਣ ਯਾਰ ਕੋ।
ਹੋਰ ਹੁਣ ਬਣਾਓ ਕੱਲ ਉਹਦਾ ਵੀ ਕਰਦਾ ਬੀਜ ਤਾਂ ਉਦੋਂ ਲੈ ਕੇ ਆਓ ਸਬਜ਼ੀ ਤੋਂ
ਬੀਜ ਤਾਂ ਲਿਆਵਾਂਗੇ ਪਰ ਹੁਣ ਦੀਵਾਲੀ ਤੋਂ ਬਾਅਦ ਹੀ ਬੀਜੀ ਜਾਊ।
ਨਹੀਂ ਨਹੀਂ ਪਹਿਲਾਂ ਲਾ ਹੁਣ ਹੱਥ ਉਹ ਬਣਾਵੋ ਤਾਂ ਸਹੀ ਨਾ ਇਹਨੂੰ ਗੁੱਡੋ ਇਹਦੇ ਵਿੱਚ ਰੇਹ ਲਿਆ ਕੇ ਉੱਥੇ ਮੈਂਗਲ ਚ ਪਾਵੋ ਦੋ ਟੋਕਰੀਆਂ।
ਪਹਿਲਾਂ ਕਿੱਥੇ ਹੁਣ?
ਉੱਥੇ ਮੈਂਗਲ ਕੇ ਗਲਿਆ ਪਿਆ ਰੇਹ
ਬਸ।
ਉਹ ਲਿਆ ਕੇ ਦੋ ਟੋਕਰੇ ਵਿੱਚ ਪੱਟੋ ਪੁੱਟੋ ਤਾਂ ਸਹੀ ਬੀਜ ਤਾਂ
ਘੰਟੇ ਪੱਟਿਆ ਵੀ ਹੈ ਸਾਰਾ ਇਹ ਮੇਰਾ। ਇਹਦਾ ਘੰਟੇ ਦਾ ਕੰਮ ਆ ਬਸ।
ਬੀਜ ਜਾਣਾ ਤਾਂ ਬੀਜਿਆ ਜਾਊ ਛੇਤੀ
ਹੂੰ, ਅੱਜ ਨੀ ਅੰਬ ਨੂੰ ਪਾਣੀ ਲਾਇਆ। ਅੰਬ ਦਾ ਸਾਰਾ ਕੋਰਤਾ ਤੂੰ ਕੱਲ ਪਾਣੀ ਲਾ ਕੇ।
ਇਹਦੇ ਵਿੱਚ ਨਾ ਇਹ 'ਚ ਮਿੱਟੀ ਹੋਰ ਪਾ ਦਿਓ ਲੰਮੀ।
ਇਹ ਇੱਥੇ ਹੋਣਾ ਹੀ ਨਹੀਂ ਇਹ ਤਾਂ ਲਾਉਣਾ ਪੈਣਾ।
ਨਹੀਂ ਨਹੀਂ ਇਹ ਤਾਂ ਦੇਖ ਫੁੱਟ ਪੈਣਾ ਵਿੱਚ ਹੀ।
ਚੰਗਾ। ਹੂੰ ਮੰਮੀ ਦਾ ਝਾੜੂ ਚੱਕੀ ਫਿਰਦੀ ਆ ਉਧਰ।
ਹੂੰ?
ਝਾੜੂ ਚੱਕੀ ਫਿਰਦੀ ਆ ਕਹਿੰਦੀ ਜਿਮਨੀ ਚੋਣਾਂ ਆ ਗਈਆਂ। ਦੇਖੋ ਕੌਣ ਜਿੱਤੂ ਐਤਕੀਂ ਜਿਮਨੀ ਚੋਣਾਂ 'ਚ।
ਉਹ ਕਿਹੜੀਆਂ ਚੋਣਾਂ ਹੋ ਗਈਆਂ?
ਜਿਮਨੀ ਚੋਣਾਂ ਆਉਂਦੀਆਂ।
ਚੱਕ।
ਆ ਕੱਲੀਆਂ ਚਕੰਦਰਾਂ ਹੀ ਲਿਆਂਦੀਆਂ।
ਨਹੀਂ ਸਾਰਾ ਕੁਝ ਲਿਆਂਦਾ ਚਕੰਦਰਾ ਮਸੰਮੀਆਂ ਸੰਤਰੇ।
ਕਿੱਥੇ ਆ? ਗੱਡੀ 'ਚ?
ਹੂੰ।
ਨਾ ਮੁਸ਼ਕ ਜਣੇ ਆ ਫਿਰ।
ਨਹੀਂ ਮੌਤ ਕਰੇ।
ਕੱਢ ਤਾਂ ਦੇਣੇ ਸੀ ਬਾਹਰ।
ਆਹ ਰੋਟੀ ਲਾਇਆ ਭੁੱਖ ਲੱਗੀ ਪਈ ਆ ਆਪਾਂ 8 ਵੱਜ ਗਏ ਆ। ਅੱਜ ਲੇਟ ਹੈ ਰੋਟੀ ਤੋਂ।
ਅੱਜ ਸਾਰੇ ਆ।
ਪਤਾ ਨਹੀਂ ਭੁੱਖ ਹੀ ਸਾਰੇ ਲੱਗਿਆ ਹੀ ਅੱਜ।
ਹਮ ਚਲ ਕੋਈ ਨੀ। ਦੋ ਮਿੰਟ ਕੱਢੇ ਆਟਾ ਗੁੰਨਿਆ ਪਿਆ।